ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਲੈ ਕੇ ਆਏ ਆਪਾਂ ਜਿਵੇਂ ਕੱਟੀਆਂ ਵੱਛੀਆਂ ਹਾਈਟ ਕੱਦ ਕਾਠ ਨਹੀਂ ਕਰਦੀਆਂ ਤੇ ਉਹਨਾਂ ਬਾਰੇ ਦੱਸਾਂਗੇ ਤੁਹਾਨੂੰ। ਇੱਕ ਪਾਊਡਰ ਦੱਸਾਂਗੇ, ਬਹੁਤ ਹੀ ਵਧੀਆ ਉਹਦਾ ਰਿਜ਼ਲਟ ਆ। ਜੇ ਤੁਹਾਡਾ ਪਸ਼ੂ ਕੋਈ ਵੀ ਕੱਟੀ ਵੱਛੀ ਆ ਕੱਦ ਨਹੀਂ ਕਰਦੀ ਤਾਂ ਇਹ ਪਾਊਡਰ ਜਿਹੜਾ ਤੁਸੀਂ ਵਰਤ ਕੇ ਦੇਖਿਓ, ਤੁਹਾਨੂੰ ਦੋ ਚਾਰ ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਰਿਜ਼ਲਟ ਮਿਲੂਗਾ ਤੇ ਪੂਰਾ ਕੱਦ ਕਾਠ ਵੀ ਕਰੂਗਾ ਤੇ ਰਾਜੀ ਵੀ ਹੋਊਗਾ। ਤੁਹਾਨੂੰ ਦੱਸਦੇ ਆਪਾਂ ਵੀ ਕਿੰਨੀ ਡੋਜ਼ ਲੈਣੀ ਆਪਾਂ ਤੇ ਕੀ ਇਹ ਪਾਊਡਰ ਦਾ ਨਾਂ ਗਾ, ਸਾਰਾ ਡਿਟੇਲ ਦੇ ਵਿੱਚ ਤੁਹਾਨੂੰ ਦੱਸਾਂਗੇ ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਤੇ ਆਓ ਜਾਣਦੇ ਹਾਂ, ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਦੋਸਤੋ, ਜਿਵੇਂ ਕਿ ਆਪਣੇ ਕਈ ਵਾਰ ਕਾਫ ਆ ਜਿਹੜੇ ਆਪਾਂ ਬਹੁਤ ਭਰਾ ਜਿਹੜੇ ਵੱਡੇ ਫਾਰਮਰ ਭਰਾ ਗਏ, ਉਹਨਾਂ ਨੂੰ ਤਾਂ ਪਤਾ ਹੀ ਆ ਵੀ ਕੀ ਕੀ ਚੀਜ਼ ਦੇਣੀ ਆਪਾਂ, ਕਿੰਨਾ ਦੁੱਧ ਪਿਆਉਣਾ, ਉਹ ਤਾਂ ਵਧੀਆ ਗਰੋਥ ਜਿਹੜੀ ਪਸ਼ੂਆਂ ਤੋਂ ਕੱਟੀਆਂ ਵੱਛੀਆਂ ਤੋਂ ਲੈ ਲੈਂਦੇ ਆ। ਤੇ ਜਿਹੜੇ ਇੱਕ ਜਾਂ ਦੋ ਪਸ਼ੂ ਰੱਖਦੇ ਆ, ਉਹਨਾਂ ਤੋਂ ਜਿਹੜੀਆਂ ਕੱਟੀਆਂ ਵੱਛੀਆਂ ਜਲਦੀ ਜਲਦੀ ਤਿਆਰ ਨਹੀਂ ਹੁੰਦੀਆਂ ਤੇ ਪਹਿਲਾਂ ਝੋਟੀਆਂ ਹੀ ਤਿੰਨ ਤਿੰਨ ਚਾਰ ਚਾਰ ਸਾਲ ਦੀਆਂ ਹੋ ਕੇ ਜਾ ਕੇ ਗੱਭਣਾਂ ਹੁੰਦੀਆਂ। ਤੇ ਤੁਹਾਨੂੰ ਦੱਸਾਂਗੇ ਆਪਾਂ ਜਿਵੇਂ ਹਰਿਆਣੇ ਦੇ ਵਿੱਚ ਆ ਜਾਂ ਵੱਡੇ ਫਾਰਮ ਵਾਲੇ ਕਿਵੇਂ ਛੋਟੇ ਜਿਹੇ ਕੱਟੀ ਵੱਛੀ ਤੋਂ ਵਧੀਆ ਹਾਈਟ ਵੀ ਲੈ ਲੈਂਦੇ ਆ, ਕੱਦ ਕਾਠ ਵੀ ਵਧੀਆ ਕਰਾਉਂਦੇ ਆ ਤੇ ਜਲਦੀ ਉਹ ਸੂਆ ਵੀ ਲੈ ਲੈਂਦੇ ਆ। ਤੁਹਾਨੂੰ ਦੱਸਦੇ ਆ ਤੇ ਬਣੇ ਰਹੋ ਵੀਡੀਓ ਤੇ। ਤੇ ਦੋਸਤੋ, ਆਪਾਂ ਕੀ ਕਰਨਾ, ਜਦੋਂ ਕੋਈ ਵੀ ਕਾਫ ਜਿਹੜਾ ਤਿਆਰ ਕਰਨਾ, ਜੇ ਪਹਿਲਾਂ ਤਾਂ ਭਰਾ ਬਹੁਤ ਦੁੱਧ ਜਿਹੜਾ ਬਹੁਤ ਛੱਡੀ ਜਾਂਦੇ ਆ, ਬਾਅਦ ਦੇ ਵਿੱਚ ਉਹਨੂੰ ਮਹੀਨਾ ਦੁੱਧ ਪਿਆ ਕੇ ਜਾਂ ਦੋ ਮਹੀਨੇ ਪਿਆ ਕੇ ਮੁੜ ਕੇ ਉਹਦਾ ਦੁੱਧ ਬਿਲਕੁਲ ਬੰਦ ਕਰ ਦਿੰਦੇ ਆ। ਫਿਰ ਉਹ ਜਿਹੜਾ ਕੱਦ ਕਾਠ ਆ ਰੋਕ ਜਾਂਦਾ ਹੈਗਾ ਤੇ ਫਿਰ ਉਹਨੂੰ ਕੁਛ ਵੀ ਪਾਉਂਦੇ ਨਹੀਂ, ਇਕੱਲੇ ਹਰੇ ਚਾਰੇ ਤੇ ਰੱਖਦੇ ਆ। ਤੇ ਉਹ ਹਰੇ ਚਾਰੇ ਦੇ ਨਾਲ ਕੀ ਕਰਦਾ ਪਸ਼ੂ ਜਿਹੜਾ ਆਪਣਾ ਕਟਰੂ ਬਸਰੂ ਆ, ਢਿੱਡ ਛੱਡ ਜਾਂਦਾ। ਢਿੱਡ ਛੱਡਣ ਦੇ ਨਾਲ ਜਿਹੜਾ ਉਹਦਾ ਲੱਤਾਂ ਵੀ ਵਿੰਗੀਆਂ ਹੋ ਜਾਂਦੀਆਂ ਤੇ ਕੱਦ ਜਿਹੜਾ ਰੋਕ ਜਾਂਦਾ, ਫਿਰ ਉਹ ਜਲਦੀ ਜਲਦੀ ਜਿਹੜਾ ਪਸ਼ੂ ਤਿਆਰ ਨਹੀਂ ਹੁੰਦਾ। ਤੇ ਤੁਹਾਨੂੰ ਦੱਸਣਾਗਾ, ਆਪਣੇ ਕੋਲੇ ਇੱਕ ਆਹ ਪਾਊਡਰ ਚਾਰ ਰਹੇ ਆ, ਇਹਦਾ ਨਾਮ ਹੈ ਪੂਵੈਕਸ। ਇਹ ਪਾਊਡਰ ਆ, ਢਾਈ ਕਿਲੋ ਦੀ ਪੈਕਿੰਗ ਆਉਂਦੀ ਆ, ਹਰੇਕ ਮੈਡੀਕਲ ਤੋਂ ਮਿਲ ਜੂ, ਸੱਤ ਸਾਢੇ ਸੱਤ ਸੌ ਦੀ ਰੇਂਜ ਦੇ ਵਿੱਚ ਮਿਲ ਜਾਣਾ। ਇਹਦੇ 'ਚ ਆਪਾਂ ਫੋਟੋ ਵੀ ਲਾ ਦਿਆਂਗੇ, ਤੁਸੀਂ ਉਹ ਵੇਖ ਕੇ ਉਹੀ ਪਾਊਡਰ ਲਿਆਉਣਾ ਹੈਗਾ, ਹੋਰ ਨਹੀਂ ਲਿਆਉਣਾ। ਮੈਡੀਕਲ ਤੇ ਜਾ ਕੇ ਜਦੋਂ ਵੀ ਤੁਸੀਂ ਮੰਗੋਗੇ ਤਾਂ ਤੁਹਾਨੂੰ ਕਈ ਵਾਰ ਡਾਕਟਰ ਜਿਹੜਾ ਨਹੀਂ ਹੁੰਦਾ ਪਾਊਡਰ ਤਾਂ ਉਹ ਜਿਵੇਂ ਪੂਵੈਕਸ ਪਾਊਡਰ ਇਹ ਨਹੀਂ ਹੁੰਦਾ ਤਾਂ ਹੋਰ ਪਾਊਡਰ ਚੱਕ ਕੇ ਦੇ ਦਿੰਦਾ ਤੁਹਾਨੂੰ। ਤੁਸੀਂ ਇਹੀ ਵਰਤਣਾ। ਇਹਦੀ ਜਿਹੜੀ ਡੋਜ਼ ਦੇਣੀ ਆ, ਜੇ ਤੁਹਾਡਾ ਪਸ਼ੂ ਦੁੱਧ ਦਿੰਦਾ ਤਾਂ ਉਹਨੂੰ ਤੁਸੀਂ ਪੰਜਾਹ ਗ੍ਰਾਮ ਦੇਣੀ ਹੈ ਇੱਕ ਟਾਈਮ, ਤੇ ਜੇ ਤੁਸੀਂ ਕੱਟੀ ਵੱਛੀ ਕੋਈ ਵੀ ਉਹਨੂੰ ਤਿਆਰ ਕਰਨਾ ਚਾਹੁੰਦੇ ਹੋ ਤਾਂ ਉਹਨੂੰ ਤੁਸੀਂ ਦੇਣਾ ਪੱਚੀ ਗ੍ਰਾਮ ਇੱਕ ਟਾਈਮ ਦਾ। ਤੇ ਤੁਸੀਂ ਇਹ ਘਰ ਦੀ ਫੀਡ ਦੇ ਵਿੱਚ ਤੇ ਐਡ ਕਰਕੇ ਇੱਕ ਚਮਚਾ ਹੁੰਦਾ ਇਹਦੇ ਵਿੱਚ, ਆਹ ਦੇਖੋ ਇੱਕ ਚਮਚਾ ਹੁੰਦਾ ਇਹਦੇ ਵਿੱਚ ਪੈਕਟ ਦੇ ਵਿੱਚ, ਇਹ ਭਰ ਕੇ ਤੁਸੀਂ ਦੇਣਾ ਗਾ। ਇਹ ਪੱਚੀ ਕੁ ਗ੍ਰਾਮ ਦਾ ਹੁੰਦਾ ਗਾ। ਜਿਵੇਂ ਆਪਣੀ ਆਹ ਵੱਛੀ ਬੈਠੀ ਹੈ, ਇਹਨੂੰ ਆਪਾਂ ਚਾਰ ਰਹੇ ਹਾਂ ਤੇ ਉਹ ਕੱਟਾ ਗਾ, ਉਹਨੂੰ ਚਾਰ ਰਹੇ ਹਾਂ। ਇਹ ਆਪਾਂ ਵੱਛੀ ਜਿਹੜੀ ਡੇਢ ਸਾਲ ਦੀ ਹੋ ਗਈ ਤੇ ਇਹਦੇ ਟੀਕਾ ਵੀ ਲਵਾਤਾ ਤੇ ਇਹਨੂੰ ਚਾਰੀ ਜਾਂਦੇ ਆਪਾਂ, ਇੱਕ ਚਮਚਾ ਚਾਰਨਾ ਇਹਨੂੰ। ਤੇ ਜਿਹੜਾ ਪਸ਼ੂ ਦੁੱਧ ਦਿੰਦਾ ਉਹਨੂੰ ਤੁਸੀਂ ਦੋ ਚਮਚੇ ਚਾਰਨੇ ਇੱਕ ਟਾਈਮ ਸ਼ਾਮ ਨੂੰ। ਤੇ ਇਹਦਾ ਬਹੁਤ ਵਧੀਆ ਰਿਜ਼ਲਟ ਹੈ, ਇਹਦੇ ਨਾਲ ਕੱਦ ਕਾਠ ਆ ਜਿਹੜਾ ਪੂਰਾ ਕਟਰੂ ਬਸਰੂ ਕਰਦਾ ਹੈਗਾ। ਤੇ ਕਿਉਂਕਿ ਇਹਦੇ ਵਿੱਚ ਜਿਹੜੇ ਸਾਰੇ ਵਿਟਾਮਿਨ ਆ, ਵਿਟਾਮਿਨਾਂ ਦੀ ਘਾਟ ਪੈਂਦੀ ਕਰ, ਜਦੋਂ ਘਾਟ ਪੈਂਦੀ ਆ ਉਦੋਂ ਜਿਹੜਾ ਕਟਰੂ ਬਸਰੂ ਆਪਣਾ ਕੱਦ ਰੋਕ ਜਾਂਦਾ, ਤੇ ਜਦੋਂ ਉਹਦੇ ਵਿਟਾਮਿਨ ਪੂਰੇ ਹੋ ਗਏ ਤੇ ਕੱਦ ਕਾਠ ਵਧੀਆ ਕੱਢਦਾ। ਤੇ ਆਹ ਦੇਖ ਤੁਸੀਂ ਝੋਟੀ ਆਪਣੀ ਕਿੱਡੇ ਕੱਦ ਕਾਠ ਵਾਲੀ ਆ। ਇਸ ਤਰ੍ਹਾਂ ਪਸ਼ੂ ਰਾਜੀ ਵੀ ਹੁੰਦੇ ਆ, ਕੱਦ ਕਾਠ ਵੀ ਕੱਢਦੇ ਆ ਤੇ ਛੇਤੀ ਗੱਭਣ ਹੋਣਗੇ। ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।